ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਪਾਵਨ ਸ਼ਬਦ ਹੈ, ਇਹ ਸੱਤ ਸੌ ਤੇਈ ਅਤੇ ਸੱਤ ਸੌ ਚੌਵੀ ਪਾਵਨ ਅੰਗ ਉੱਤੇ ਸੁਸ਼ੋਭਿਤ ਹੈ। ਇਹ ਪਾਵਨ ਸ਼ਬਦ ਹੈ ਜੋ ਤਿਲੰਗ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰੂ, ਸ਼ਾਂਤੀ ਦੇ ਪੁੰਜ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ। ਤਿਲੰਗ ਘਰ ਦੂਜਾ, ਦੂਸਰੇ ਘਰ ਵਿੱਚ ਸ਼ਬਦ ਹੈ। ਮਹਲਾ ਪੰਜਵਾਂ। ਤੁਧ ਬਿਨ ਦੂਜਾ ਨਾਹੀ ਕੋਏ। ਕਹਿੰਦੇ ਮੇਰੇ ਵਾਹਿਗੁਰੂ ਜੀ, ਤੁਹਾਡੇ ਤੋਂ ਬਿਨਾਂ ਦੂਜਾ ਹੈ ਹੀ ਕੋਈ ਨਹੀਂ। ਜੋ ਹੋ ਤੁਸੀਂ ਹੀ ਹੋ। ਦੇਖਣ ਨੂੰ ਲੱਗਦਾ ਦਿਨ ਹੈ ਤੇ ਰਾਤ ਹੈ। ਦੇਖਣ ਨੂੰ ਲੱਗਦਾ ਹੈ ਕਿ ਇਹ ਸੰਸਾਰ ਵੱਖ ਹੈ ਤੇ ਪਰਮੇਸ਼ਰ ਵੱਖ ਹੈ। ਵੇਖਣ ਨੂੰ ਲੱਗਦਾ ਹੈ ਕਿ ਉਹ ਮੇਰਾ ਦੁਸ਼ਮਣ ਹੈ, ਉਹ ਮਿੱਤਰ ਹੈ। ਵੇਖਣ ਵਾਲੇ ਨੂੰ ਲੱਗਦਾ ਹੈ ਕਿ ਉਹ ਪਰਾਇਆ ਹੈ, ਉਹ ਆਪਣਾ ਹੈ। ਪਰ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ, ਜੋ ਦੀਸੈ ਸੋ ਤੇਰਾ ਰੂਪ। ਇਹ ਸਾਰਾ ਹੀ ਵਾਹਿਗੁਰੂ ਦਾ ਹੀ ਸਰੂਪ ਹੈ, ਉਹ ਆਪ ਵਿੱਚ ਵਸਿਆ ਹੋਇਆ ਹੈ। ਦੂਜਾ ਹੋਏ ਤਾਂ ਅਸੀਂ ਕਹੀਏ ਭਾਈ ਉਹ ਹੈ ਹੀ ਇੱਕ ਹੈ। ਸੋ ਸਤਿਗੁਰੂ ਮਹਾਰਾਜ ਕਹਿੰਦੇ, ਕਈ ਵਾਰ ਆਪ ਜੀ ਬਾਣੀ ਪੜ੍ਹਦੇ ਹੋ, ਕਿਸ਼ਨ ਵਿਸ਼ਨ ਕਬਹੂ ਨਹਿ ਧਿਆਉ, ਜੋ ਵਰ ਚਾਹੂੰ ਸੋ ਤੁਮ ਤੇ ਪਾਉ। ਕਹਿੰਦੇ ਨਾ ਮੈਂ ਕਿਸ਼ਨ ਨੂੰ ਧਿਆਉਣਾ, ਨਾ ਵਿਸ਼ਨ ਵਿਸ਼ਨੂੰ ਨੂੰ ਧਿਆਉਣਾ। ਸੋ ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਤੇਰੇ ਚਰਨਾਂ ਦੇ ਨਾਲ ਹੀ ਬਸ ਮੇਰੀ ਪ੍ਰੀਤ ਜੁੜੀ ਹੋਈ ਹੈ, ਇਹ ਤੋਂ ਬਿਨਾਂ ਮੈਂ ਕਿਸੇ ਹੋਰ ਨੂੰ ਜਪਦਾ ਹੀ ਨਹੀਂ, ਧਿਆਉਂਦਾ ਹੀ ਨਹੀਂ। ਤੁਮੈ ਛਾਡ ਕੋਈ ਅਵਰ ਨਾ ਧਿਆਊਂ, ਜੋ ਵਰ ਚਾਹੂੰ ਸੋ ਤੁਮ ਤੇ ਪਾਊਂ। ਹੇ ਮੇਰੇ ਵਾਹਿਗੁਰੂ, ਮੈਂ ਤੇਤੋਂ ਹੀ ਪਾਉਂਦਾ ਹਾਂ, ਹੋਰ ਦੂਸਰਾ ਹੈ ਹੀ ਨਹੀਂ। ਤੂੰ ਕਰਤਾਰ ਕਰੈ ਸੋ ਹੋਏ। ਕਰਤਾਰ, ਜਿਹੜਾ ਕਰਤਾਰ ਸ਼ਬਦ ਹੈ, ਕੱਕਾ ਕਰ ਕਰ ਕਿਹਾ ਜਾਂਦਾ ਹੱਥਾਂ ਨੂੰ, ਤਾਰ ਕਿਹਾ ਜਾਂਦਾ ਡੋਰੀ ਨੂੰ। ਜਿਹਦੇ ਹੱਥ ਪੂਰੇ ਜਗਤ ਸੰਸਾਰ ਦੀ ਡੋਰੀ ਹੋਵੇ, ਆਖੋ ਸਤਨਾਮ। ਉਹ ਸੰਸਾਰ ਨੂੰ ਚਲਾਉਣ ਵਾਲਾ ਕਰਤਾਰ। ਪ੍ਰਭ ਡੋਰੀ ਹੱਥ ਤੁਮਾਰੇ।
ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਪ੍ਰਭ ਡੋਰੀ ਹਾਥ। ਪਰ ਅਸੀਂ ਡੋਰੀ ਵੱਢਣ ਦੀ ਕੋਸ਼ਿਸ਼ ਕਰਦੇ ਹਾਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ ਤੋਂ ਛਡਾਈਏ ਖਹਿੜਾ। ਅਸੀਂ ਆਪਣੇ ਕੰਮ ਕਰੀਏ, ਜੋ ਗੁਰੂ ਕਹਿੰਦਾ ਉਹ ਨਹੀਂ, ਮਨਮੁਖਾਂ ਵਾਲੇ ਕੰਮ ਕਰੀਏ ਅਸੀਂ। ਗੁਰੂ ਵਾਲੇ ਤੇ ਬਣਨਾ ਹੀ ਨਹੀਂ, ਜੋ ਗੁਰ ਕਹੇ ਉਹ ਤਾਂ ਗੱਲ ਮੰਨਣੀ ਨਹੀਂ। ਡੋਰੀ ਨੂੰ ਵੱਢਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕਦੋਂ ਅਸੀਂ ਗੁਰੂ ਦੇ ਭਾਣੇ ਚੋਂ ਨਿਕਲੀਏ, ਪਰ ਹੁੰਦਾ ਉਹੀ ਹੈ ਜੋ ਬਾਣੀ ਕਹਿ ਰਹੀ ਹੈ ਨਾ, ਅੱਜ ਤੂੰ ਕਰਤਾਰ ਕਰੈ ਸੋ ਹੋਏਗਾ ਉਹੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ, ਤਿਨਾਂ ਦੇ ਸੁਪੁੱਤਰ ਬਾਬਾ ਅਟਲ ਰਾਏ ਜੀ, ਜਿਨ੍ਹਾਂ ਦਾ ਤੁਸੀਂ ਗੁਰਦੁਆਰਾ ਵੇਖਦੇ ਹੋ ਜਦੋਂ ਦਰਬਾਰ ਸਾਹਿਬ ਦੀ ਧਰਤੀ ਤੇ ਜਾਂਦੇ ਹੋ, ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ ਤੇ ਜਾਂਦੇ ਹੋ, ਤੇ ਸਾਹਮਣੇ ਹੀ ਬਾਬਾ ਅਟਲ ਰਾਏ ਜੀ ਦਾ ਵੱਡਾ ਸਾਰਾ ਗੁਰਦੁਆਰਾ ਹੈ, ਬਹੁਤ ਉੱਚਾ। ਸੋ ਬਾਬਾ ਅਟਲ ਰਾਏ ਜੀ ਖੇਡ ਰਹੇ ਸਨ। ਕਹਿੰਦੇ
ਕਹਿੰਦੇ
ਖੇਡਦੇ ਖੇਡਦੇ ਹੋਇਆ ਕਿ ਤੁਹਾਨੂੰ ਪਤਾ ਹੀ ਆ ਬੱਚੇ ਕਿ ਇਕੱਠੇ ਖੇਡਿਆ ਕਰਦੇ, ਹੁਣ ਤੇ ਮੋਬਾਈਲਾਂ ਚੋਂ ਹੀ ਨਿਕਲਦੇ ਆ।
ਕਰਦੇ
ਆਖੋ ਸਤਨਾਮ, ਇਹਨਾਂ ਨੂੰ ਮੋਬਾਈਲ ਦੇ ਦਿਓ, ਇੱਕ ਬੱਚਾ ਨੂੰ ਰੋਟੀ ਇੱਕ ਮੋਬਾਈਲ ਚਲਾਵੇ ਤੇ ਉਹਦੇ ਮੰਮੀ ਹੈ ਜਿਹੜੀ ਮਾਤਾ ਕਹਿ ਦਿੰਦੇ ਆ ਆਪਾਂ, ਉਹਦੇ ਮੂੰਹ 'ਚ ਬੁਰਕੀਆਂ ਪਾਵੇ।
ਚਲਾਵੇ, ਪਾਵੇ।
ਅੱਛਾ, ਮੈਂ ਉਹਨੂੰ ਪੁੱਛਿਆ, ਪੁੱਤ ਕੀ ਖਾਇਆ ਤੈਂ?
ਆਇਆ ਤੈਂ?
ਉਹ ਕਹਿੰਦਾ ਪਤਾ ਹੀ ਨਹੀਂ। ਆਖੋ ਸਤਨਾਮ, ਪਤਾ ਨਹੀਂ ਕੀ ਖਵਾ ਗਈ ਮਾਂ। ਘੰਟੇ ਬਾਅਦ ਮੈਂ ਪੁੱਛਿਆ, ਐਂ ਖਾਂਦਾ ਰੋਟੀ? ਕਹਿੰਦਾ ਹਾਂਜੀ ਐਂ ਖਾਂਦਾ।
ਖਾਂਦਾ।
ਤੇ ਬਾਅਦ ਚ ਕਹੂਗਾ ਮੰਮੀ ਰੋਟੀ ਖਾਣੀ ਐ। ਆਖੋ ਸਤਨਾਮ ਸ਼੍ਰੀ ਵੀ ਹੁਣ ਤੈਨੂੰ ਘੰਟੇ ਪਹਿਲਾਂ ਤੈਨੂੰ ਕੀ ਖਵਾ ਕੇ ਹਟੀ ਐ ਤੇਰੀ ਮਾਂ। ਇਹ ਹਾਲ ਹੋ ਗਿਆ ਕਿ ਬੱਚਿਆਂ ਨੂੰ ਫੋਨ ਦੇਤਾ, ਬਿਮਾਰੀ ਹੈ, ਯਾਦ ਰੱਖਿਓ ਸਾਡੀਆਂ ਜੜ੍ਹਾਂ ਵੱਢੇਗੀ ਇੱਕ ਦਿਨ ਇਹ।
ਇੱਕ ਦਿਨ ਇਹ
ਬੈਡ ਹੈਬਿਟਸ ਨੇ ਇਹ, ਚੰਗੀਆਂ ਗੁੱਡ ਹੈਬਿਟਸ ਕੀ ਨੇ? ਪਾਤਸ਼ਾਹ ਕਹਿੰਦੇ ਕਿਤੇ ਆਪਣੇ ਬੱਚਿਆਂ ਨੂੰ ਆਪ ਵੀ ਅਰਦਾਸ ਕਰਕੇ ਖਾਂਦੇ ਪ੍ਰਸ਼ਾਦਾ ਤੇ ਬੱਚੇ ਵੀ ਖਾਂਦੇ।
ਖਾਂਦੇ।
ਪਹਿਲਾਂ ਛੋਟੀ ਅਰਦਾਸ ਕਰ ਲਵੇ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨ, ਦੇਂਦੇ ਤੋਟ ਨ ਆਵਈ ਅਗਣਤ ਭਰੇ, ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਏ ਤਿਸ ਠਾਕੁਰ ਕੋ।
ਦੇਵਨ ਭਰੇ। ਕੋ।
ਨਾਨਕ ਪੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਏ, ਜਿਨੀ ਗੁਰੂ ਮਨਾਇਆ ਰਜ ਰਜ ਸੇਈ ਖਾਏ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਨੇ।
ਵਾਹਿਗੁਰੂ ਜੀ ਕਾ ਖਾਲਸਾ। ਐਡੀ ਅਰਦਾਸ ਹੈ ਛੋਟੀ ਜੀ, ਰੋਟੀਆਂ ਖਾਣੀਆਂ ਨੇ ਅੱਠ ਤੇ ਅਰਦਾਸ ਅੱਠ ਅੱਠ ਅੱਖਰਾਂ ਦੀ ਨਹੀਂ ਕਰਨੀ। ਆਖੋ ਸਤਨਾਮ ਸ਼੍ਰੀ।
ਸ਼੍ਰੀ।
ਉਹ ਭਲਿਓ ਕਿੱਥੇ ਚਲੀ ਗਏ ਅਸੀਂ ਅੱਜ?
ਭਲਿਓ ਅਸੀਂ ਅੱਜ।
ਮਹਾਰਾਜ ਕਹਿੰਦੇ ਜੋ ਕਰਤਾਰ ਕਹਿੰਦਾ ਹੈ, ਜੋ ਕਰਤਾਰ ਨੂੰ ਭਾਉਂਦਾ ਹੈ, ਉਹੀ ਹੁੰਦਾ ਹੈ।
ਹੁੰਦਾ ਹੈ।
ਬਾਬਾ ਅਟਲ ਰਾਏ ਜੀ ਖੇਡ ਰਹੇ ਨੇ ਜਵਾਕਾਂ ਦੇ ਵਿੱਚ।
ਵਿੱਚ।
ਕਹਿੰਦੇ ਖੇਡਦੇ ਖੇਡਦੇ ਸ਼ਾਮ ਪੈ ਗਈ।
ਪੈ ਗਈ।
ਹੁਣ ਜਿਹਦੀ ਵਾਰੀ ਸੀ, ਜਿਹਦੀ ਆਪਾਂ ਹੁਣ ਤੇਰੀ ਪੀਤੀ ਹੈ, ਸੰਗਰੂਰ ਸਾਈਡ ਵਗ ਜੀ, ਇਹਨਾਂ ਦੇ ਉਧਰ ਦੀ ਬੋਲੀ ਦਾ ਥੋੜਾ ਜਿਹਾ ਫਰਕ ਹੈ।
ਫਰਕ ਹੈ।
ਉਹ ਬਾਰੀ ਨੂੰ ਪੀਤੀ ਕਹਿੰਦੇ ਨੇ। ਹੁਣ ਤੇਰੀ ਪੀਤੀ ਹੈ, ਹੁਣ ਤੇਰੀ ਵਾਰੀ ਹੈ, ਹੁਣ ਤੂੰ ਖੇਡਣਾ ਹੈ, ਹੁਣ ਤੈਂ ਦੇਣੀ ਹੈ। ਹੁਣ ਜਿਵੇਂ ਅੱਗੇ ਲੁਕਣ ਮਿਚੀ ਖੇਡਿਆ ਕਰਦੇ, ਉਹ ਲੁਕਣ ਮਿਚੀ ਹੁਣ ਜੇ ਖੇਡਣ ਲੱਗ ਜੇ, ਹੁਣ ਤਾਂ ਲੁਕਣ ਨੂੰ ਥਾਂ ਹੀ ਨਹੀਂ।
ਕਰਦੇ
ਅੱਗੇ ਬੜੀਆਂ ਥਾਵਾਂ ਹੋਇਆ ਕਰਦੀਆਂ,
ਕਰਦੀਆਂ।
ਅੱਗੇ ਤੂੜੀ ਵਾਲੇ ਕੁੱਪ ਹੋਇਆ ਕਰਦੇ, ਤੂੜੀ ਵਾਲੇ ਕੋਠੇ ਹੋਇਆ ਕਰਦੇ। ਅੱਗੇ ਖੰਨ ਪਤਾ ਨਹੀਂ ਕਿੰਨਾ ਖੁੱਲੇ, ਦਰਵਾਜ਼ਾ ਦਰਵਾਜ਼ਾ ਨਹੀਂ ਸੀ ਹੁੰਦਾ ਅੱਗੇ ਘਰਾਂ ਦੇ, ਤੇ ਹੁਣ ਲੱਗੇ ਨੇ।
ਲੱਗੇ ਨੇ।
ਸੋ ਹੋਇਆ ਕਿ ਉਹ ਖੇਡ ਖੂਡ ਕੇ ਸ਼ਾਮ ਨੂੰ ਜਿਹਦੀ ਵਾਰੀ ਸੀ, ਕਹਿੰਦੇ ਚੱਲ ਤੂੰ ਫਿਰ ਕੱਲ ਨੂੰ ਤੇਰੀ ਵਾਰੀ ਹੈ, ਹੁਣ ਯਾਦ ਰੱਖੀ। ਬਾਬਾ ਅਟਲ ਰਾਏ ਜੀ ਕਹਿੰਦੇ
ਜੀ ਕਹਿੰਦੇ
ਕਹਿੰਦੇ ਚਲੇ ਗਏ ਘਰਾਂ ਨੂੰ। ਕਹਿੰਦੇ ਜਿਹਦੀ ਵਾਰੀ ਸੀ ਨਾ, ਉਹਦੀ ਰਾਤ ਨੂੰ ਮੌਤ ਹੋ ਜਾਂਦੀ ਹੈ ਉਹ ਬੱਚੇ ਦੀ।
ਉਹ ਬੱਚੇ ਦੀ।
ਅਗਲੇ ਦਿਨ ਬਾਬਾ ਅਟਲ ਰਾਏ ਜੀ ਨੂੰ ਪਤਾ ਲੱਗਦਾ ਹੈ। ਬਾਬਾ ਜੀ ਜਾ ਕੇ ਨਾ ਖੁੰਡੀ ਜੀ ਲੈ ਕੇ ਏਦਾਂ ਗਰਦਨ ਤੇ ਪਾਉਂਦੇ ਨੇ, ਕਹਿੰਦੇ ਉੱਠ ਹੁਣ ਵਾਰੀ ਦੇਣ ਦਾ ਮਾਰਾ ਪਖੰਡ ਕਰਦਾ, ਹੁਣ ਜਾਣ ਕੇ ਮਰਿਆ ਪਿਆ।
ਉੱਠ, ਹੁਣ
ਆਖੋ ਸਤਨਾਮ ਸ਼੍ਰੀ। ਹੁਣ ਵਾਰੀ ਦੇਣ ਦਾ ਮਾਰਾ ਤੂੰ ਕਹਿੰਦਾ ਵੀ ਮੈਂ ਹੁਣ, ਤੂੰ ਹੁਣ ਚਲਾ ਗਿਆ, ਪਖੰਡ ਕਰ ਰਿਹਾ ਮੌਤ ਦਾ, ਚੱਲ ਉੱਠ।
ਉੱਠ।
ਕਹਿੰਦੇ ਐਸੀ ਕਰਾਮਾਤ ਵਰਤੀ, ਉਹ ਜਿਉਂਦਾ ਹੋ ਗਿਆ।
ਹੋ ਗਿਆ।
ਇਹ ਗੱਲ ਹੈ ਜਿਹੜੀ ਪੂਰੇ ਸਾਰੇ ਜਗ੍ਹਾ ਫੈਲ ਗਈ।
ਫੈਲ ਗਈ।
ਇਹ ਗੱਲ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਕੋਲ ਪਹੁੰਚ ਗਈ।
ਪਹੁੰਚ ਗਈ।
ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ
ਮਹਾਰਾਜ ਜੀ
ਕਹਿੰਦੇ
ਕਹਿੰਦੇ
ਪੁੱਤਰ ਆ ਕੀ ਕੀਤਾ ਤੂੰ?
ਤੂੰ?
ਕਹਿੰਦੇ ਮਹਾਰਾਜ ਕੀ ਕਰੀਏ?
ਕੀ ਕਰੀਏ?
ਇਹ ਇਹਦੀ ਵਾਰੀ ਸੀ, ਮੈਂ ਤੇ ਠਾ ਲਿਆ ਇਹਨੂੰ। ਕਹਿੰਦੇ ਨਹੀਂ, ਤੂੰ ਪਰਮੇਸ਼ਰ ਦੇ ਭਾਣੇ ਵਿੱਚ, ਉਹਦੀ ਰਜ਼ਾ ਵਿੱਚ ਤੂੰ
ਤੂੰ
ਦਖਲਅੰਦਾਜ਼ੀ ਕੀਤੀ ਹੈ। ਜੋ ਉਹ ਵਾਹਿਗੁਰੂ ਕਰਦਾ ਸੀ ਉਹਨੂੰ ਕਰ ਲੈਣ ਦਿੰਦਾ।
ਲੈਣ ਦਿੰਦਾ।
ਲੈ ਫਿਰ ਹੁਣ ਜਾਂ ਤੇ
ਜਾਂ ਤੇ
ਤੁਸੀਂ ਸੰਸਾਰ ਤੇ ਰਹੋਗੇ ਜਾਂ ਮੈਂ ਰਵਾਂਗਾ, ਇੱਕ ਨੂੰ ਤਾਂ ਜਾਣਾ ਹੀ ਪੈਣਾ ਫਿਰ ਹੁਣ।
ਫਿਰ ਹੁਣ।
ਤੇ ਉਹ ਜਿਹੜਾ ਗੁਰਦੁਆਰਾ ਤੁਸੀਂ ਵੇਖਦੇ ਹੋ ਅੱਜ ਬਾਬਾ ਅਟਲ ਰਾਏ ਜੀ ਵਾਲਾ, ਤੇ ਬਾਬਾ ਜੀ ਨੇ ਫਿਰ ਚਾਦਰ ਪਾਈ, ਏਦਾਂ ਹੀ ਆਪਣਾ ਬਸ ਪ੍ਰਾਣ ਤਿਆਗ ਗਏ ਸੀ ਉਹ। ਉਹ ਗੁਰਦੁਆਰਾ ਬਾਬਾ ਅਟਲ ਰਾਏ ਜੀ ਦਾ ਅੱਜ ਵੀ ਹੈ।
ਵੀ ਹੈ।
ਸੋ ਸਿੱਖ ਬੇ ਬੇਅੰਤ ਸਿੱਖ ਆਏ। ਸੋ ਗੁਰੂ ਮਹਾਰਾਜ ਜੀ ਨੇ ਅਫਸੋਸ ਕਰਨ ਲੱਗੇ ਕਿ ਮਹਾਰਾਜ ਬਹੁਤ ਮਾੜਾ ਹੋਇਆ। ਮਹਾਰਾਜ ਨੇ ਏਦਾਂ ਲੀਕ ਖਿੱਚੀ, ਫਿਰ ਮਟਾਤੀ।
ਖਿੱਚੀ, ਮਟਾਤੀ।
ਸਿੱਖੋ, ਜਦੋਂ ਮੈਂ ਲੀਕ ਖਿੱਚੀ ਆ, ਤੁਹਾਡੇ ਤੇ ਕੋਈ ਅਸਰ ਹੋਇਆ, ਤੁਹਾਨੂੰ ਕੋਈ ਫਰਕ ਪਿਆ? ਕਹਿੰਦਾ ਨਾ ਮਹਾਰਾਜ, ਸਾਨੂੰ ਕੋਈ ਫਰਕ ਨਹੀਂ ਪਿਆ। ਜਦੋਂ ਮੈਂ ਮਿਟਾਈ ਉਦੋਂ ਨਾ, ਕਹਿੰਦੇ ਉਦੋਂ ਵੀ ਫਰਕ ਨਹੀਂ ਪਿਆ।
ਉਦੋਂ
ਕਹਿੰਦੇ ਭਾਈ ਇਹ ਤਾਂ ਰੱਬ ਦਾ ਭਾਣਾ ਹੈ, ਉਹ ਲੈ ਗਿਆ ਆਪਣੀ ਵਸਤੂ, ਤੇ ਇਹਦੇ ਵਿੱਚ ਫਿਰ ਸੋਕ ਕਿਹੜੀ ਚੀਜ਼ ਦਾ? ਜਿਹੜੀ ਚੀਜ਼ ਹੈ ਹੀ ਪਰਮੇਸ਼ਰ ਦੀ, ਉਹ ਮਿਟਾਵੇ, ਛੱਡੇ, ਇਹ ਸਾਰੇ ਹੀ ਪਰਮੇਸ਼ਰ ਦਾ ਭਾਣਾ ਮਨਾ ਕੇ ਦਿਖਾਇਆ ਫਿਰ ਪਾਤਸ਼ਾਹ ਜੀ ਨੇ। ਭਾਈ ਇਸ ਕਰਕੇ ਜੋ ਕਰਤਾਰ ਨੂੰ ਹੁੰਦਾ ਹੈ ਉਹੀ ਹੋਣਾ ਹੈ। ਤੂੰ ਕਰਤਾਰ ਕਰੈ ਸੋ ਹੋਏ।
ਹੇ ਮੇਰੇ ਵਾਹਿਗੁਰੂ, ਹੇ ਕਰਤਾਰ, ਜੋ ਤੈਨੂੰ ਭਾਉਂਦਾ ਹੈ ਉਹੀ ਹੁੰਦਾ ਹੈ। ਤੇਰਾ ਜ਼ੋਰ ਤੇਰੀ ਮਨ ਟੇਕ। ਇਹ ਜ਼ੋਰ, ਇਹ ਬਲ, ਇਹ ਸਾਰਾ ਹੀ ਤੇਰਾ ਦਿੱਤਾ ਹੋਇਆ ਹੈ।
ਬਲ
ਮਨ ਟੇਕ, ਇਹ ਮਨ ਨੂੰ ਆਸਰਾ ਵੀ ਤੇਰਾ ਹੀ ਹੈ।
ਟੇਕ,
ਸਦਾ ਸਦਾ ਜਪ ਨਾਨਕ ਏਕ। ਇਸ ਕਰਕੇ ਸਦਾ ਹੀ ਵਾਹਿਗੁਰੂ ਦਾ ਸਿਮਰਨ ਕਰਿਆ ਕਰ। ਵਾਹਿਗੁਰੂ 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 ਵਾਹਿਗੁਰੂ। ਇਹ ਆਨੰਦ ਬਾਜ਼ਾਰਾਂ ਚੋਂ ਜਾ ਕੇ ਨਹੀਂ ਮਿਲਣਾ, ਆਖੋ ਸਤਨਾਮ। ਕੋਈ ਪੈਸਾ ਦੇ ਦੇ ਵੀ ਆਹ ਆਨੰਦ ਜਦੋਂ ਸਿਮਰਨ ਕਰੀਦਾ, ਪਾਤਸ਼ਾਹ ਜੀ ਐਸੀ ਵਾਈਬ੍ਰੇਸ਼ਨਸ, ਐਸੀ ਐਨਰਜੀ ਮਿਲਦੀ ਹੈ, ਕਿਤੋਂ ਨਹੀਂ ਮਿਲਣੀ, ਇੱਥੇ ਹੀ ਮਿਲਣੀ ਹੈ ਭਾਈ ਇਹ। ਇਸ ਕਰਕੇ ਜਪਿਆ ਕਰ ਭਾਈ, ਵਾਹਿਗੁਰੂ ਦਾ ਸਿਮਰਨ ਕਰਿਆ ਕਰ। ਸਭ ਉੱਪਰ ਪਾਰ ਬ੍ਰਹਮ ਦਾਤਾਰ। ਉਹ ਦਾਤਾ ਦਾਤਾਰ ਦਾਤਾਂ ਦੇਣ ਵਾਲਾ ਸਾਰਿਆਂ ਨੂੰ ਦਾਤਾਂ ਦਿੰਦਾ ਹੈ ਤੇ ਪਾਰ ਬ੍ਰਹਮ ਹੈ ਜਿਹੜਾ, ਸਭ ਉੱਪਰ ਉਹਦੀ ਮਿਆ ਹੈ। ਕਿਸੇ ਥੋਰੀ ਕਿਸੇ ਬਹੁਤੀ, ਬਹੁਤੀ ਆਪਣੇ ਪਿਆਰਿਆਂ ਨੂੰ ਹੈ, ਥੋਰੀ ਘੱਟ ਹੁੰਦੀ ਹੈ।
ਬਹੁਤੀ
ਕਿਉਂ? ਕਿਉਂਕਿ ਜਿਹੜਾ ਪਿਓ ਨੂੰ ਨਿਰਾਸ਼ ਕਰੇ ਨਾ, ਫਿਰ ਪਿਓ ਵੀ ਪਾਸਾ ਵੱਟ ਲੈਂਦਾ ਤੋਂ। ਇਹ ਸੱਚਾਈ ਹੈ। ਦੁਨਿਆਵੀ ਪਿਓ ਨੂੰ ਨਾ ਜੇ ਕੋਈ ਬੱਚਾ ਤੰਗ ਕਰੇ ਜਾਂ ਬੋਲ ਕਬੋਲ ਬੋਲੇ ਜਾਂ ਉਹ ਤੋਂ ਦੂਰ ਹੋ ਜਾਵੇ ਤੇ ਫਿਰ ਉਹ ਬਹੁਤੀ ਆਸ ਨਹੀਂ ਰੱਖਦਾ, ਉਹ ਫਿਰ ਉੱਤੋਂ ਉੱਤੋਂ ਹੀ ਚੱਲਦਾ ਕੰਮ।
ਜਾਵੇ,
ਇਸ ਕਰਕੇ ਭਾਈ ਬਾਪ ਦਿਸੈ ਬੇਜਾਤ ਨਾ ਹੋਏ।
ਭਾਈ ਨਾ
ਜਿਹਦੇ ਸਿਰ ਤੇ ਬਾਪ ਦਾ ਹੱਥ ਹੋਵੇ ਉਹ ਕਦੇ ਬੇਜਾਤ ਹੁੰਦਾ ਹੀ ਨਹੀਂ। ਤੇਰੀ ਟੇਕ ਤੇਰਾ ਆਧਾਰ। ਆਧਾਰ ਹੁੰਦਾ ਆਸਰਾ, ਟੇਕ ਹੁੰਦੀ ਹੈ ਓਟ।
ਆਸਰਾ, ਓਟ।
ਹੇ ਮੇਰੇ ਵਾਹਿਗੁਰੂ, ਤੇਰਾ ਹੀ ਆਸਰਾ ਹੈ, ਤੇਰੀ ਹੀ ਓਟ ਹੈ। ਰਹਾਉ। ਹੈ ਤੂੰ ਹੈ ਤੂੰ ਹੋਵਨ ਹਾਰ। ਹੈ ਹੈ ਮਤਲਬ ਹੈਗਾ ਮੈਂ। ਵਾਹਿਗੁਰੂ ਜੀ ਕਹਿ ਰਹੇ ਨੇ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹੈਗਾ, ਤੈਨੂੰ ਵੇਖਣ ਨੂੰ ਲੱਗਦਾ ਵੀ ਸੰਸਾਰ ਤੇ ਰੱਬ ਹੈ ਹੀ ਨਹੀਂ, ਪਰ ਪਾਤਸ਼ਾਹ ਕਹਿੰਦੇ ਹੈ, ਹੈਗਾ, ਤੂੰ ਹੈ, ਹੇ ਮੇਰੇ ਵਾਹਿਗੁਰੂ ਤੂੰ ਹੈ, ਤੂੰ ਹੋਵਨ ਹਾਰ ਤੇ ਅੱਗੇ ਵੀ ਰਹੇਗਾ।
ਹੈਗਾ।
ਅਗਮ ਅਗਾਧ ਊਚ ਅਪਾਰ। ਅਗਮ ਪਹੁੰਚ ਤੋਂ ਪਰੇ, ਅਗਾਧ ਬੋਧ ਸਤਿਗੁਰੂ ਅਗਾਧ, ਤੇਰੀ ਮਹਿਮਾ ਅਪਾਰ।
ਅਗਮ ਅਗਾਧ,
ਊਚ ਊਚ ਕਿਹਾ ਜਾਂਦਾ ਹੈ ਜਿਹਦਾ ਪਾਰਾਵਾਰ ਕੋਈ ਨਹੀਂ, ਜਿਹੜਾ ਸਭ ਤੋਂ ਉੱਚਾ ਹੋਵੇ।
ਊਚ, ਹੋਵੇ।
ਮੈਂ ਪੇਖਿਓ ਰੀ ਮੋਹਨ ਸਭ ਤੇ ਉੱਚਾ, ਆਨ ਨਾ ਸਮਸਰ ਕੋ ਲਾਗੈ, ਢੂੰਡ ਰਹੇ ਹਮ ਮੁੱਚਾ।
ਮੋਹਨ ਹਮ
ਹੇ ਮੇਰੇ ਵਾਹਿਗੁਰੂ, ਤੇਰੇ ਜਿੱਡਾ, ਤੇਰੇ ਵਰਗਾ, ਤੇਰੇ ਤੇ ਤੋਂ ਉੱਚਾ ਦੁਨੀਆ ਤੇ ਕੌਣ ਹੋ ਸਕਦਾ ਹੈ? ਅਪਾਰ, ਕਿਉਂਕਿ ਤੇਰਾ ਪਾਰਾਵਾਰ ਕੋਈ ਨਹੀਂ। ਜੋ ਤੁਧ ਸੇਵੈ ਤਿਨ ਭਉ ਦੁਖ ਨਾਹੀ। ਜੇ ਡਰ ਲੱਗਦਾ, ਪਾਤਸ਼ਾਹ ਜੀ ਕਹਿੰਦੇ ਰੱਬ ਨੂੰ ਸਿਮਰ ਲਿਆ ਕਰ। ਜੋ ਤੁਧ ਸੇਵੈ, ਜਿਹੜੇ ਤੈਨੂੰ ਜਪਦੇ ਨੇ, ਤਿਨ ਭਉ, ਨਾ ਤਾਂ ਡਰ ਲੱਗਦਾ ਉਹਨੂੰ, ਦੁੱਖ ਨਾਹੀ, ਉਹ ਦੁੱਖਾਂ ਤੋਂ ਵੀ ਉੱਤੇ ਉੱਠ ਜਾਂਦਾ ਹੈ, ਦੁੱਖਾਂ ਨੂੰ ਸਹਿਣਾ ਸਿੱਖ ਜਾਂਦਾ ਹੈ। ਗੁਰ ਪ੍ਰਸਾਦ ਨਾਨਕ ਗੁਣ ਗਾਏ। ਇਹ ਗੁਣ ਵੀ ਵਾਹਿਗੁਰੂ ਦੀ ਕਿਰਪਾ ਨਾਲ ਗਾਏ ਜਾਂਦੇ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਨਾਨਕ ਗੁਣ ਗਾਹੇ। ਇਹ ਸਿਮਰਨ, ਇਹ ਸਤ ਸੰਗਤ, ਨਾਮ ਬਾਣੀ ਨਾਲ ਜੁੜਨਾ ਗੁਰੂ ਦੀ ਕਿਰਪਾ ਸਦਕਾ ਹੈ। ਜੋ ਦੀਸੈ ਸੋ ਤੇਰਾ ਰੂਪ। ਹੇ ਮੇਰੇ ਵਾਹਿਗੁਰੂ, ਇਹ ਸੰਸਾਰ ਤੇ ਜੋ ਵੇਖ ਰਿਹਾ ਹਾਂ, ਇਹ ਤੇਰਾ ਹੀ ਰੂਪ ਹੈ। ਹੁਣ ਇਹ ਅਵਸਥਾ ਬਣਨੀ ਔਖੀ ਹੈ ਸਾਨੂੰ ਤੇ ਦੁਨੀਆ ਉੱਤੇ ਵੱਖ-ਵੱਖ ਤਰ੍ਹਾਂ ਦੇ, ਕਿਉਂਕਿ ਸਾਡੇ ਅੰਦਰ ਈਰਖਾ, ਦਵੈਸ਼, ਇਹ ਸਭ ਕੁਝ ਹੈ, ਸਾਨੂੰ ਪਰਾਇਆ ਨਜ਼ਰ ਆਉਂਦਾ ਹੈ। ਪਰ ਵਾਹਿਗੁਰੂ ਜੀ ਕਹਿੰਦੇ ਜਦੋਂ ਇਹ ਖਤਮ ਹੋ ਗਈ, ਫਿਰ ਤੈਨੂੰ ਸਾਰੇ ਆਪਣੇ ਲੱਗਣ ਲੱਗ ਜਾਣਗੇ। ਗੁਣ ਨਿਧਾਨ ਗੋਬਿੰਦ ਅਨੂਪ, ਹੇ ਗੁਣਾਂ ਦੇ ਖਜ਼ਾਨੇ ਗੋਬਿੰਦ, ਧਰਤੀ ਦੇ ਪਾਲਣਹਾਰੇ ਅਨੂਪ, ਉਪਮਾ ਤੋਂ ਰਹਿਤ ਸਤਿਗੁਰੂ। ਸਿਮਰ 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 ਜਨ ਸੋਏ। ਇਸ ਕਰਕੇ ਵਾਹਿਗੁਰੂ ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਸਿਮਰ ਸਿਮਰਿਆ ਕਰ, ਫੇਰ ਸਿਮਰ ਸਿਮਰਿਆ ਕਰ। ਸਿਮਰ ਭਾਵ ਹਿਰਦੇ ਵਿੱਚ ਵਸਾਇਆ ਕਰ। ਇਹ ਬਾਣੀ ਜਦੋਂ ਪੜ੍ਹਦੇ ਆ, ਪਹਿਲਾਂ ਮੂੰਹ ਨਾਲ ਪੜ੍ਹੀ ਜਾਂਦੀ ਹੈ। ਜਦੋਂ ਥੋੜਾ ਜਿਹਾ ਆਨੰਦ ਆਉਣ ਲੱਗ ਜੇ, ਫਿਰ ਗਲੇ ਨਾਲ, ਫੇਰ ਕਹਿੰਦੇ ਮੱਧਮ ਆਉਂਦੀ ਹੈ, ਫੇਰ ਪਸਾਚੀ ਆਉਂਦੀ ਹੈ। ਪਸਾਚੀ ਤੋਂ ਬਾਅਦ ਫਿਰ ਬੰਦਾ ਨਾਭੀ ਨਾਲ ਬਾਣੀ ਪੜ੍ਹਦਾ। ਇਹ ਹੁਣ ਅਵਸਥਾ ਹੈ ਜਿਹੜੀ ਫਿਰ ਕਦੋਂ ਬਣਦੀ ਹੈ? ਜਦੋਂ ਨਾਭੀ ਥੱਕ ਜੇ ਜਾਂ ਉੱਚੀ ਅਵਸਥਾ ਬਣ ਜਾਂਦੀ ਹੈ। ਫਿਰ ਮਹਾਰਾਜ ਕਹਿੰਦੇ ਗੁਰਸਿੱਖ ਰੋਮ ਰੋਮ ਹਰ, ਫਿਰ ਰੋਮਾ ਰੋਮਾ ਚੋਂ ਬਾਣੀ ਚੱਲਣ ਲੱਗ ਜਾਂਦੀ ਹੈ। ਜਦੋਂ ਆਪਾਂ ਇਸ਼ਨਾਨ ਕਰਦੇ ਹਾਂ ਨਾ ਠੰਡੇ ਪਾਣੀ ਨਾਲ, ਠੰਡਾਂ ਚ, ਤੁਹਾਨੂੰ ਵੇਖਿਆ ਹੋਵੇਗਾ ਤੁਹਾਡੇ ਸਰੀਰ ਤੇ ਨਿੱਕੇ ਨਿੱਕੇ ਜਿਹੇ ਦਾਣੇ ਨਿਕਲੇ ਆਉਂਦੇ ਨੇ।
ਠੰਡਾਂ ਚ,
ਤੁਸੀਂ ਵੇਖਿਆ ਨਾ ਕਈ ਵਾਰ?
ਕਈ ਵਾਰ।
ਉਹ ਕਿਉਂ ਨਿਕਲਦੇ ਨੇ? ਉਹ ਰੋਮ ਨੇ ਸਾਡੇ
ਸਾਡੇ
ਨਿੱਕੇ ਨਿੱਕੇ ਜਿਹੇ। ਆ ਬਾਲ ਬਾਲ ਵੀ ਸਾਡੇ ਸਾਰੇ ਜਿੰਨੇ ਦੇ ਵਿੱਚ ਪੋਰ, ਜਿਹਨੂੰ ਆਪਾਂ ਪੋਰ ਕਹਿ ਦਿੰਦੇ ਆ, ਪੀ ਓ ਆਰ ਈ, ਇਹ ਰੋਮਾ ਰੋਮਾ ਚੋਂ ਪਾਤਸ਼ਾਹ ਕਹਿੰਦੇ ਇੱਕ ਇੱਕ ਰੋਮ ਫਿਰ ਬਾਣੀ ਜਪਣ ਲੱਗ ਜਾਂਦਾ ਹੈ। ਜਦੋਂ ਅਸੀਂ ਆਪਣੇ ਹਿਰਦੇ ਵਿੱਚ ਗੁਰੂ ਨੂੰ ਵਸਾ ਲਈਏ, ਅਭਿਆਸ ਵਧਾ ਦਈਏ, ਫਿਰ ਭਾਵੇਂ ਬੰਦ-ਬੰਦ ਕੱਟਿਆ ਜਾਵੇ, ਫਿਰ ਭਾਵੇਂ ਖੋਪੜ ਲੈ ਜਾਣ, ਫਿਰ ਭਾਵੇਂ ਤੱਤੀਆਂ ਤਵੀਆਂ ਤੇ ਬਹਿ ਜਾਈਏ, ਫਿਰ ਭਾਵੇਂ ਪਾਤਸ਼ਾਹ ਜੀ ਕਹਿੰਦੇ ਰੂੰ ਵਿੱਚ ਲਪੇਟ ਕੇ ਸਾੜ ਦੇਵੇ ਕੋਈ, ਕਿਉਂ ਤਨ ਨਾਲ ਤੇਰਾ ਸੰਬੰਧ ਹੀ ਕੋਈ ਨਹੀਂ। ਇਹ ਤੇਰੀ ਉੱਚੀ ਅਵਸਥਾ ਪਾਤਸ਼ਾਹ ਕਹਿੰਦੇ ਬਣ ਜਾਏਗੀ। ਇਸ ਕਰਕੇ ਸਿਮਰਿਆ ਕਰ, ਨਾਨਕ ਕਰਮ ਪ੍ਰਾਪਤ ਹੋਏ। ਇਹ ਸਾਰੀ ਕਰਮਾਂ ਦੇ ਨਾਲ ਪ੍ਰਾਪਤ ਹੁੰਦੀ ਹੈ। ਜਿਨ ਜਪਿਆ ਤਿਸ ਕਉ ਬਲਿਹਾਰ। ਜਿਨ੍ਹਾਂ ਨੇ ਵਾਹਿਗੁਰੂ ਜੀ ਨੂੰ ਜਪਿਆ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਮੈਂ ਉਸ ਗੁਰਸਿੱਖ ਤੋਂ ਬਲਿਹਾਰ ਜਾਂਦਾ ਹਾਂ। ਮਹਾਰਾਜ ਬਾਣੀ ਕਹਿੰਦੇ ਵੀ ਕੋਈ ਬਾਣੀ ਸੁਣਾਓ ਜਪਜੀ ਸਾਹਿਬ ਦੀ। ਸੁਣਾਉਣ ਲੱਗ ਗਿਆ ਸਿੱਖ, ਮਹਾਰਾਜ ਤਖਤ ਤੋਂ ਨੀਚੇ ਥੋੜਾ ਥੋੜਾ ਖਿਸਕਦੇ ਜਾਂਦੇ ਨੇ। ਹੁਣ ਸਿੱਖ ਦੇ ਮਨ ਚ ਆ ਗਿਆ, ਕੀ ਮੰਗਾਂ? ਕਹਿੰਦਾ ਘੋੜੇ ਮੰਗ ਲੈਂਦੇ ਆ। ਬਸ ਇੰਨੀ ਗੱਲ ਸੀ। ਪਾਤਸ਼ਾਹ ਜੀ ਦੇ ਤਖਤ ਤੋਂ ਨੀਚੇ ਖਿਸਕ ਰਹੇ ਸੀ, ਸਿੱਖਾ ਅੱਜ ਤਾਂ ਤੂੰ ਘੋੜੇ ਮੰਗ ਲਏ ਨੇ ਮੇਤੋਂ, ਠੀਕ ਹੈ, ਤੇਰੇ ਮਨ ਦਾ ਫੁਰਨਾ ਸੀ, ਪਰ ਜੇ ਤੇਰੇ ਮਨ ਵਿੱਚ ਇਹ ਨਾ ਆਉਂਦਾ ਤੇ ਮੈਂ ਤੈਨੂੰ ਅੱਜ ਤਖਤੇ ਦੇ ਦੇਣਾ ਸੀ। ਆਖੋ ਸਤਨਾਮ ਸ਼੍ਰੀ। ਅੱਜ ਤੈਨੂੰ ਮੈਂ ਤਖਤ ਹੀ ਦੇਣ ਲੱਗਾ ਸੀ। ਇੰਨੇ ਖੁਸ਼ ਹੋ ਗਏ ਪਾਤਸ਼ਾਹ ਬਾਣੀ ਪੜਨ ਵਾਲੇ ਸਿੱਖ ਤੋਂ, ਐਨੀ ਮਿੱਠੀ ਬਾਣੀ ਪੜ੍ਹੀ। ਉਹ ਸਤਿਗੁਰੂ ਪਾਤਸ਼ਾਹ ਖੁਸ਼ ਕਿਤੋਂ ਹੁੰਦੇ ਨੇ? ਬਾਣੀ ਪੜਨ ਵਾਲਿਆਂ ਤੋਂ। ਜਿਨ ਜਪਿਆ ਤਿਸ ਕਉ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ। ਫਿਰ ਜਿਹੜਾ ਉਹਨਾਂ ਦਾ ਸੰਗੀ ਹੁੰਦਾ ਹੈ, ਮਾੜੀ ਸੰਗਤ ਵਾਲਾ ਮਾੜੀ ਸੰਗਤ ਕਰੂ, ਡੁੱਬਦਾ ਹੈ, ਪਰ ਜਿਹੜਾ ਚੰਗੀ ਸੰਗਤ 'ਚ ਬਹਿੰਦਾ ਉਹ ਤਰ ਜਾਂਦਾ ਹੈ। ਕਹਿੰਦੇ ਘੋੜਿਆਂ ਦੇ ਵਿੱਚ ਵੱਛੀ ਦਾ ਬੱਚਾ ਛੱਡ ਦਿੱਤਾ, ਪੰਜ ਸਾਲ ਹੋਏ, ਦਸ ਸਾਲ ਹੋ ਗਏ, ਵੱਡਾ ਹੋ ਗਿਆ। ਕਹਿੰਦੇ ਕਿਸੇ ਨੇ ਵੇਖਿਆ ਉਹ ਕੀ ਜਾ ਰਿਹਾ? ਕਹਿੰਦੇ ਵੇਖਣ ਨੂੰ ਲੱਗਦਾ ਵੀ ਹੈ ਵੱਛੀ, ਪਰ ਕੰਮ ਘੋੜੇ ਵਾਲੇ ਕਰ ਰਹੀ ਹੈ। ਕਿਉਂ? ਕਹਿੰਦੇ ਘੋੜੇ ਨਾਲੋਂ ਅੱਗੇ ਭੱਜੀ ਜਾਵੇ। ਆਖੋ ਸਤਨਾਮ ਸ੍ਰੀ। ਕਿਉਂ? ਸੰਗਤ ਨੇ ਐਸਾ ਫਰਕ ਪਾਤਾ। ਸਾਲ ਵੀ ਕਹਿੰਦੇ ਤਬੇਲੇ ਤੋਂ ਹੀ ਛੱਡ ਦਿੰਦੀ ਹੈ। ਸੰਗਤ ਐਸੀ ਹੈ, ਬੰਦੇ ਨੂੰ ਬਦਲ ਦਿੰਦੀ ਹੈ। ਭਾਵੇਂ ਚੰਗੇ ਦੀ ਕਰ ਲਓ, ਮਾੜੇ ਦੀ ਕਰ ਲਓ, ਇਹ ਆਪਣੇ ਤੇ ਹੈ। ਮਾੜੇ ਦੀ ਕਰਾਂਗੇ ਡੁੱਬ ਜਾਂਗੇ, ਚੰਗਿਆਂ ਦੀ ਕਰਾਂਗੇ ਤਰ ਜਾਂਗੇ। ਕਹੋ ਨਾਨਕ ਪ੍ਰਭ ਲੋਚਾ ਪੂਰ। ਹੇ ਮੇਰੇ ਵਾਹਿਗੁਰੂ, ਮੇਰੀ ਲੋਚਾ ਪੂਰ ਕਰੋ, ਮੈਨੂੰ ਇੱਕ ਚੀਜ਼ ਦੇ ਦਿਓ। ਕੀ? ਸੰਤ ਜਨਾਂ ਕੀ ਬਾਛੋਂ ਧੂਰ। ਮੈਨੂੰ ਰੱਬ ਦੇ ਪਿਆਰਿਆਂ ਦੀ ਧੂੜੀ ਦੇ ਦਿਓ ਜਿਹੜੇ ਤੇਰਾ ਨਾਮ ਜਪਦੇ ਹਨ। ਗੰਗਾ ਜਮਨਾ ਸੁਰਸਤੀ ਤੇ ਉਦਮ ਕਰੈ ਧੂਰ ਸਾਧੂ ਕੀ ਤਾਈ। ਕਿੱਡੀ ਵੱਡੀ ਗੱਲ ਕਹਿ ਦਿੱਤੀ ਪਾਤਸ਼ਾਹ ਨੇ। ਕਹਿੰਦੇ ਤੀਰਥ ਵੀ, ਕਿੱਡੇ ਤੀਰਥ ਨੇ, ਗੰਗਾ ਨੂੰ ਵਾਲਾ ਆਪਾਂ ਕਿੰਨਾ ਵੱਡਾ ਕਹਿੰਦੇ ਆ। ਕਹਿੰਦੇ ਇਹ ਵੀ ਰੱਬ ਦੇ ਪਿਆਰਿਆਂ ਦੀ ਧੂੜੀ ਨੂੰ ਲੋਚਦੀ ਹੈ ਜਿਹੜੇ ਨਾਮ ਜਪਦੇ ਹਨ। ਕਿੱਡੀ ਵੱਡੀ ਤੀਰਥ ਤੀਰਥ ਨਾਵਣ ਜਾਉ ਤੀਰਥ ਨਾਮ ਹੈ। ਤੀਰਥ ਤਾਂ ਭਾਈ ਆਪ ਚੱਲ ਕੇ ਆਉਂਦੇ ਨੇ, ਜਿਹੜਾ ਗੁਰਸਿੱਖ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਪੜ੍ਹਦਾ ਹੈ। ਜਿਸ ਤਰ੍ਹਾਂ ਭਗਤ ਰਵਿਦਾਸ ਜੀ ਨੇ ਗੰਗਾ ਚੱਲਦੀ ਦਿਖਾਤੀ, ਵੇਖ ਲਾ ਫਿਰ ਕਿਹੜਾ ਤੇਰਾ ਇੱਥੇ ਜੋੜਾ ਹੈ।
ਜੋੜਾ ਹੈ।
ਜਦੋਂ ਵੇਖੀ ਗੰਗਾ ਚੱਲੇ ਉੱਥੇ ਤੇ ਹੀਰਾ ਹੀਰੇ ਹੀ ਹੀਰੇ ਦਿਖਾ ਦਿੱਤੇ।
ਹੀਰਾ
ਸੋ ਗੰਗਾ ਆਪ ਚੱਲ ਕੇ ਆਈ। ਸੋ ਪਾਤਸ਼ਾਹ ਕਹਿੰਦੇ ਹਨ ਕਿ ਭਾਈ ਰੱਬ ਦੇ ਪਿਆਰਿਆਂ ਦੀ ਧੂੜੀ ਮੰਗਦੇ ਹਨ ਤੀਰਥ ਸਾਰੇ। ਜਿੰਨੀ ਸਾਰੀ ਸ੍ਰਿਸ਼ਟੀ ਹੈ ਇਹ ਗੁਰਸਿੱਖ ਭਗਤਾਂ ਦੀ ਬੰਦੀ ਰੱਬ ਨਹੀਂ ਛੁਡਾ ਸਕਦਾ। ਇਸ ਕਰਕੇ ਬਹੁਤ ਵੱਡੀ ਗੱਲ ਪਾਤਸ਼ਾਹ ਜੀ ਨੇ ਕਹੀ ਹੈ ਕਿ ਗੁਰਸਿੱਖਾਂ ਦੀ ਧੂੜੀ ਦੇ, ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਹੀ।
ਭੀ
ਸੋ ਆਓ ਨਾਮ ਜਪੀਏ, ਗੁਰਸਿੱਖ ਬਣੀਏ। ਸਾਡੀ ਵਡਿਆਈ ਹੈ ਗੁਰੂ ਦੀ ਜੈ ਜੈਕਾਰ ਕਰਨ ਦੇ ਨਾਲ ਸਾਡੀ ਚੜ੍ਹਾਈ ਹੈ। ਜਿੰਨਾ ਸਤਿਕਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਰਾਂਗੇ, ਬਾਣੀ ਦਾ ਕਰਾਂਗੇ, ਓਨਾ ਸਾਡਾ ਹੋਣਾ ਹੈ।
ਸਤਿਕਾਰ
ਸੰਤ ਬਾਬਾ ਈਸਰ ਸਿੰਘ ਜੀ ਆਲੋ ਵਾਲਾ ਨੇੜੇ ਹੀ ਆਪਣੇ।
ਆਪਣੇ
ਕਿਸੇ ਗੁਰਸਿੱਖ ਨੇ ਨਾ ਵੇਖਿਆ ਹੋਇਆ ਕਿ ਜਦੋਂ ਸੁਖਾਸਨ ਹੋ ਗਿਆ,
ਹੋ ਗਿਆ,
ਉਹ ਅੰਦਰ ਹੀ ਰਹੇ, ਗੁਰਸਿੱਖ ਬਾਹਰ ਖੜਾ ਰਿਹਾ, ਸਾਰੀ ਰਾਤ ਲੰਘ ਗਈ।
ਅੰਦਰ ਹੀ ਰਹੇ।
ਉਹਨੇ ਵੇਖਿਆ ਕੀ ਹੋਇਆ ਕਿ ਅੰਦਰ ਕੀ ਕਰ ਰਹੇ ਨੇ ਬਾਬਾ ਜੀ। ਉਹਨੇ ਜਦੋਂ ਪੌੜੀ ਲਾਈ ਚੜ੍ਹ ਕੇ ਵੇਖਿਆ ਤੇ ਬਾਬਾ ਈਸਰ ਸਿੰਘ ਜੀ ਲੰਮੇ ਪਏ, ਡੰਡੌਤਾ ਨੱਕ ਰਗੜ ਰਹੇ ਨੇ।
ਰਹੇ ਨੇ।
ਸੋ ਬਾਅਦ ਚ ਜਦੋਂ
ਜਦੋਂ
ਸਿੱਖ ਗੱਡੀ 'ਚ ਬੈਠਾ ਪੁੱਛ ਲਿਆ ਪੁੱਛ ਲਿਆ ਹੁਣ ਕਹਿੰਦੇ ਰਾਤ ਦੇਖ ਤਾਂ ਲਿਆ ਸੀ, ਸਮਝ ਗਏ ਉਹ ਸਾਰੀ ਗੱਲ।
ਸਾਰੀ ਗੱਲ।
ਕਹਿੰਦੇ ਫਿਰ ਰਾਤ ਨੂੰ ਫਿਰ ਬਚਨ ਮੰਨਿਆ ਨਹੀਂ, ਤੈਨੂੰ ਕਿਹਾ ਸੀ ਉੱਥੇ ਹੀ ਖੜਨਾ।
ਖੜਨਾ।
ਕਹਿੰਦੇ ਮਹਾਰਾਜ ਮਾਫ ਕਰ ਦਿਓ। ਕਹਿੰਦੇ ਚੱਲ ਕੋਈ ਨਹੀਂ, ਪਰ ਮਹਾਰਾਜ ਤੁਸੀਂ ਕਰ ਕੀ ਰਹੇ ਸੀ?
ਰਹੇ ਸੀ।
ਕਹਿੰਦੇ ਸਿੱਖਾ ਮੈਨੂੰ ਕਿੰਨੀ ਸੰਗਤ ਹੈ ਜਿਹੜੀ ਆ ਕੇ ਨਾ ਬਾਬਾ ਜੀ ਕਹਿੰਦੀ ਹੈ, ਇੱਕ ਵਡਿਆਈ ਤੇ ਗੁਰੂ ਗ੍ਰੰਥ ਸਾਹਿਬ ਦੀ ਹੈ, ਪਰ ਮੱਥੇ ਟੇਕਦੀ ਹੈ, ਪਰ ਜਿੰਨੀ ਵਾਰ ਮੈਨੂੰ ਸੰਗਤ ਮੱਥੇ ਟੇਕਦੀ ਹੈ, ਮੈਂ ਗੁਰੂ ਮਹਾਰਾਜ ਨੂੰ ਟੇਕਦਾ ਕਿ ਪਾਤਸ਼ਾਹ ਤੇਰੇ ਤੋਂ ਬਿਨਾ ਮੇਰਾ ਕੱਖ ਵੀ ਨਹੀਂ, ਸਾਰੀ ਵਡਿਆਈ ਤੇਰੀ ਹੈ।
ਕਹਿੰਦੇ ਆ ਕੇ ਨਾ ਕਹਿੰਦੀ ਹੈ, ਵੀ ਨਹੀਂ,
ਸੋ ਮੈਂ ਤੇ ਕਰਜ਼ਾ ਲਾਹੁੰਦਾ ਫਿਰਦਾ ਸਤਿਗੁਰੂ ਪਾਤਸ਼ਾਹ ਦਾ ਕਿ ਮਹਾਰਾਜ ਮੈਨੂੰ ਬਖਸ਼ ਦਿਓ, ਮੈਨੂੰ ਬਖਸ਼ ਲਿਓ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਸਭ ਤੇਰੀਆਂ ਵਡਿਆਈਆਂ ਨੇ, ਸਾਡੀਆਂ ਕਾਹਦੀਆਂ ਵਡਿਆਈਆਂ ਭਾਈ? ਤਾਂ ਗੁਰੂ ਆਪ ਜਿਸ ਨੂੰ ਸਾਹਿਬ ਵੱਡਾ ਕਰੇ ਸੋਈ ਵੱਡ ਜਾਣੀ, ਜਿਹਨੂੰ ਗੁਰੂ ਵੱਡਾ ਕਰੇ ਭਾਈ ਉਹੀ ਵੱਡਾ ਹੈ।
ਸੋਈ
ਆਓ ਇਤਨੀਆਂ ਹਾਜ਼ਰੀਆਂ ਦੀ ਪ੍ਰਵਾਨਗੀ। ਵਾਹਿਗੁਰੂ ਜੀ ਕਾ ਖਾਲਸਾ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਵਿਸਰ ਆਪਣਾ ਨਾਮ ਦੇਉ, ਨਾਮ ਦੇਹੋ, ਆਪਣਾ ਨਾਮ ਗੁਣ ਗਾਮਾ ਦੇ।